ਹਰਿਤ ਕ੍ਰਾਂਤੀ ਦੇਸ਼ ਦੀ ਜ਼ਰੂਰਤ ਸੀ ਤੇ ਆਪਾਂ ਹੰਭਲਾ ਮਾਰਿਆ, ਪਰ ਹੁਣ ਰੁਜ਼ਗਾਰ ਦੀ ਜ਼ਰੂਰਤ ਆ, ਤਾਂ ਪੰਜਾਬ ਪਿੱਛੇ ਕਿਉਂ ਆ? ਆਓ ਹੰਭਲਾ ਮਾਰੀਏ, ਆਪਾਂ ਦੇਸ਼ ਨੂੰ ਰੁਜ਼ਗਾਰ ਤੇ ਲਾਈਏ। ਫਰਕ ਕੀ ਹੈ ਰੁਜ਼ਗਾਰ ਦਾ ਪਹਿਲਾਂ ਵਾਲਾ ਤੇ ਹੁਣ ਦੇ ਵਿੱਚ? ਪਹਿਲਾਂ ਹਾਰਡ ਵਰਕ ਸੀ, ਤੁਹਾਨੂੰ ਸਰੀਰਕ ਕੰਮ ਕਰਨਾ ਪੈਣਾ ਸੀ, ਮਿਹਨਤ ਕਰਨੀ ਪੈਂਦੀ ਸੀ, ਪਰ ਹੁਣ ਸਮਾਰਟ ਵਰਕ ਆ, ਦਿਮਾਗ ਦਾ ਕੰਮ ਆ। ਪਹਿਲਾਂ ਸਾਨੂੰ ਮਿਹਨਤ ਕਰਨ ਦੇ ਲਈ ਜ਼ਮੀਨਾਂ ਦੀ ਜ਼ਰੂਰਤ ਸੀ, ਫਸਲ ਪੈਦਾ ਕਰਨ ਵਾਸਤੇ, ਪੈਸਾ ਕਮਾਉਣ ਵਾਸਤੇ ਜ਼ਮੀਨਾਂ ਦੀ ਜ਼ਰੂਰਤ ਸੀ। ਹੁਣ ਸਾਨੂੰ ਸਮਾਰਟ ਵਰਕ ਵਾਸਤੇ ਜ਼ਮੀਨਾਂ ਦੀ ਜ਼ਰੂਰਤ ਨਹੀਂ ਹੈ। ਇੱਕ ਆਹ ਜਿਹੜਾ ਤੁਹਾਡੇ ਹੱਥ ਦੇ ਵਿੱਚ ਛਿੱਤਰ ਜਿਹਾ, ਜਿਸ ਦੇ ਰਾਹੀਂ ਤੁਸੀਂ ਮੈਨੂੰ ਦੇਖ ਰਹੇ ਹੋ, ਤੁਸੀਂ ਇਸੇ ਤੋਂ ਹੀ ਪੈਸੇ ਕਮਾ ਸਕਦੇ ਹੋ। ਜੇ ਹਰਿਤ ਕ੍ਰਾਂਤੀ ਲਿਆਉਣ ਦੇ ਲਈ ਆਪਾਂ ਨੂੰ ਕਈ ਸਾਲ ਮਿਹਨਤ ਕਰਨੀ ਪਈ ਆ, ਤਾਂ ਰੁਜ਼ਗਾਰ ਦੇਣ ਦੇ ਲਈ ਵੀ ਆਪਾਂ ਨੂੰ 2-3 ਸਾਲ ਲੱਗਣੇ ਆ, ਮਿਹਨਤ ਕਰਨੀ ਪੈਣੀ ਆ। ਫਰਕ ਕੀ ਆ? ਪਹਿਲਾਂ ਤੁਸੀਂ ਮਿਹਨਤ ਕਰਕੇ ਕਾਗਜ਼ੀ ਪੈਸੇ ਕਮਾਉਂਦੇ ਸੀ, ਮਿਹਨਤ ਜ਼ਿਆਦਾ ਲੱਗਦੀ ਸੀ, ਟਾਈਮ ਜ਼ਿਆਦਾ ਲੱਗਦਾ ਸੀ, ਪਰ ਉਹ ਪੈਸੇ ਤੁਹਾਨੂੰ ਓਨਾ ਟਾਈਮ ਹੀ ਮਿਲਦੇ ਸੀ ਜਦ ਤੱਕ ਤੁਸੀਂ ਗਰਾਊਂਡ ਤੇ ਕੰਮ ਕਰਦੇ ਸੀ। ਤੇ ਜਿਹੜਾ ਹੁਣ ਸਮਾਰਟ ਵਰਕ ਆ, ਇਹਦੇ ਵਿੱਚ ਕੰਮ ਥੋੜ੍ਹਾ, ਥੋੜ੍ਹੇ ਟਾਈਮ ਕਰਨਾ, ਡਿਜੀਟਲ ਪੈਸੇ ਮਿਲਣਗੇ ਤੁਹਾਨੂੰ, ਤੁਹਾਡੇ ਖਾਤੇ ਦੇ ਵਿੱਚ ਆਉਣਗੇ। ਡਿਜੀਟਲ ਤੋਂ ਤੁਸੀਂ ਕਰੰਸੀ ਵੀ ਲੈ ਸਕਦੇ ਹੋ ਕਾਗਜ਼ੀ। ਕੰਮ ਥੋੜ੍ਹਾ ਹੈ, ਪਰ ਉਹ ਜਿਹੜਾ ਕੰਮ ਸੀ ਓਨਾ ਟਾਈਮ ਹੀ ਪੈਸਾ ਮਿਲਦਾ ਸੀ ਜਦ ਤੱਕ ਤੁਸੀਂ ਕੰਮ ਕਰਦੇ ਸੀ। ਇਹ ਤੁਸੀਂ ਸੁੱਤੇ ਵੀ ਰਹੋਗੇ ਕੰਮ ਕਰਕੇ ਤਾਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਂਦੇ ਰਹਿਣਗੇ। ਉਦਾਹਰਨ ਦੇ ਤੌਰ ਤੇ ਮੇਰਾ ਆਹ ਫੇਸਬੁੱਕ ਵਾਲੇ ਮੈਂ ਤੁਹਾਨੂੰ ਇਨਕਮ ਦਾ ਲਾ ਦਿੰਦਾ ਕਿ ਇਹ 'ਤੇ ਮੈਂ ਸੁੱਤਾ ਪਿਆ ਹੁੰਦਾ, ਸਵੇਰ ਨੂੰ 4-5 ਡਾਲਰ ਆਰਾਮ ਨਾਲ ਬਣ ਜਾਂਦੇ ਨੇ। ਹੁਣ ਤਾਂ ਹਜੇ ਸਟਾਰਟਿੰਗ ਆ। ਇੱਕ ਪਾਸੇ ਮੈਂ ਫੌਜ ਦੇ ਵਿੱਚ 15 ਸਾਲ ਲਾ ਕੇ ਆਇਆ ਸੀ, ਉੱਥੋਂ ਮੇਰੀ 30,000 ਪੈਨਸ਼ਨ ਬਣੀ ਆ। ਇੱਥੇ ਮਹੀਨੇ ਦਾ ਲਗਭਗ ਮੈਨੂੰ ਲੱਗਦਾ 10,000, ਹਜੇ ਸਟਾਰਟਿੰਗ ਆ, 10,000 ਬਣਨ ਲੱਗ ਗਿਆ ਮੇਰਾ। ਜੇ ਮਿਹਨਤ ਕਰੂੰਗਾ ਤਾਂ ਇਹਦੋਂ 10 ਗੁਣਾ ਵੀ ਬਣਾ ਸਕਦਾ, 100 ਗੁਣਾ ਵੀ ਬਣਾ ਸਕਦਾ। ਫਰਕ ਕੀ ਹੈ ਕਿ ਜੇ ਤੁਸੀਂ ਗਰਾਊਂਡ ਤੇ ਕੰਮ ਕਰੋਗੇ ਤਾਂ ਥੋੜ੍ਹੀ ਇਨਕਮ ਆ, ਜੇ ਤੁਸੀਂ ਸਮਾਰਟ ਵਰਕ ਕਰੋਗੇ, ਦਿਮਾਗ ਦੇ ਨਾਲ ਕੰਮ ਕਰੋਗੇ ਤਾਂ ਬਹੁਤ ਜ਼ਿਆਦਾ ਪੈਸੇ ਨੇ। ਜਦ ਜ਼ਮਾਨਾ ਡਿਜੀਟਲ ਆ ਗਿਆ ਤਾਂ ਤੁਸੀਂ ਕਿਉਂ ਨਾ ਡਿਜੀਟਲ ਤਰੀਕੇ ਨਾਲ ਪੈਸੇ ਕਮਾਓ। ਕੋਈ ਮੈਂ ਤੁਹਾਨੂੰ ਇਹ ਫਰਾਡ ਕਰਨ ਵਾਸਤੇ ਨਹੀਂ ਕਹਿ ਰਿਹਾ ਕਿਸੇ ਨਾਲ, ਦੋ ਨੰਬਰ ਦਾ ਕੰਮ ਨਹੀਂ ਹੈ, ਇੱਕ ਨੰਬਰ ਦਾ ਕੰਮ ਆ। ਜਿਹੜੇ ਵੀ ਤਰੀਕੇ ਦੱਸੂਗਾ ਤੁਹਾਡੇ ਬੱਚਿਆਂ ਵਾਸਤੇ ਵਧੀਆ ਹੋਣਗੇ। ਤੁਸੀਂ ਪੂਰੀ ਵੀਡੀਓ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਅੱਗੇ ਵੀ। ਜੇ ਪੈਸੇ ਕਮਾਉਣੇ ਆ ਤਾਂ ਮਾਲਕ ਬਣ ਕੇ ਕਮਾਓ, ਨੌਕਰ ਬਣ ਕੇ ਕਿਉਂ? ਸਭ ਤੋਂ ਪਹਿਲਾਂ ਤੁਹਾਨੂੰ ਘੱਟ ਲੱਗ ਸਕਦੇ ਪੈਸੇ ਕਿ ਸਾਡੇ ਯਾਰ ਪੈਸੇ ਘੱਟ ਆ ਰਹੇ ਨੇ, ਪਰ ਅਗਰ ਤੁਸੀਂ ਲਗਾਤਾਰ ਕੰਮ ਕਰੋਗੇ ਤਾਂ ਇਸੇ ਪੈਸੇ ਨਾਲ ਤੁਸੀਂ ਪੂਰੀ ਦੁਨੀਆ ਘੁੰਮ ਸਕਦੇ ਹੋ। ਇਹ ਕੰਮ ਕਰਨ ਦੇ ਲਈ, ਸਟਾਰਟ ਕਰਨ ਦੇ ਲਈ ਪਹਿਲਾਂ ਤਾਂ ਤੁਹਾਨੂੰ ਇਹਨਾਂ ਦੇ ਵਿੱਚ ਅੰਤਰ ਸਮਝਣਾ ਪੈਣਾ ਕਿ ਹਾਰਡ ਵਰਕ ਤੇ ਸਮਾਰਟ ਵਰਕ ਦੇ ਵਿੱਚ ਫਰਕ ਕੀ ਹੈ।
ਜੇ ਤੁਸੀਂ ਹਾਰਡ ਵਰਕ ਕਰਦੇ ਹੋ, ਹਾਰਡ ਵਰਕ ਸਰੀਰਕ ਤੌਰ 'ਤੇ ਹੁੰਦਾ, ਤੁਹਾਡੇ ਸਰੀਰ ਨਾਲ ਹੁੰਦਾ ਇਹ, ਅਤੇ ਜਿਹੜਾ ਸਮਾਰਟ ਵਰਕ ਆ ਇਹ ਤੁਹਾਡੇ ਦਿਮਾਗ ਨਾਲ ਹੁੰਦਾ। ਹਾਰਡ ਵਰਕ 'ਚ ਉਨਾ ਟਾਈਮ ਹੀ ਪੈਸਾ ਬਣਦਾ ਜਦੋਂ ਤੱਕ ਤੁਸੀਂ ਕੰਮ ਕਰਦੇ ਹੋ, ਗਰਾਊਂਡ 'ਤੇ ਕੰਮ ਕਰਦੇ ਹੋ। ਸਮਾਰਟ ਵਰਕ ਤਦ ਤੱਕ ਪੈਸੇ ਕਮਾਉਂਦਾ ਜਦ ਤੱਕ ਤੁਸੀਂ ਉਸ ਚੈਨਲ ਦੇ ਦਾਅਵੇਦਾਰ ਹੋ। ਜਦ ਤੱਕ ਤੁਸੀਂ ਸਮਾਰਟ ਵਰਕ ਕਰਦੇ ਰਹੋਗੇ, ਸੁੱਤੇ ਵੀ ਰਹੋਗੇ ਤਾਂ ਵੀ ਤੁਹਾਡੇ ਪੈਸੇ ਬਣਨਗੇ। ਹਾਰਡ ਵਰਕ ਇਸ 'ਚ ਤੁਸੀਂ ਸਿਰਫ ਇੱਕ ਪੀੜ੍ਹੀ ਜੋਗੇ ਪੈਸੇ ਕਮਾ ਸਕਦੇ ਹੋ। ਸਮਾਰਟ ਵਰਕ ਇਸ 'ਚ ਤੁਸੀਂ ਕਈ ਪੀੜ੍ਹੀਆਂ ਦੇ ਪੈਸੇ ਕਮਾ ਸਕਦੇ ਹੋ। ਹਾਰਡ ਵਰਕ ਦੇ ਵਿੱਚ ਪਹਿਲਾਂ ਲੋਕ ਬੀੜੀਆਂ ਕਰਦੇ ਸੀਗੇ ਖੇਤੀ ਧੰਦੇ ਦੇ ਵਿੱਚ ਕੰਮ ਕਰਨ ਲਈ, ਪਰ ਸਮਾਰਟ ਵਰਕ ਦੇ ਵਿੱਚ ਤੁਹਾਨੂੰ ਬੀੜੀ ਕਰਨੀ ਪੈਣੀ ਹੈ ਪਹਿਲਾਂ ਪਹਿਲਾਂ ਲਾਈਕ, ਸ਼ੇਅਰ ਅਤੇ ਫੋਲੋ ਵਾਲੀ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ। ਹਾਰਡ ਵਰਕ ਦੇ ਲਈ ਤੁਹਾਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀਗਾ, ਬਟ ਸਮਾਰਟ ਵਰਕ ਤੁਸੀਂ ਪਿੰਡ, ਕਸਬੇ ਜਾਂ ਛੋਟੇ ਸ਼ਹਿਰ ਜਾਂ ਆਪਣੇ ਘਰੇ ਬੈਠ ਕੇ ਵੀ ਕੰਮ ਕਰ ਸਕਦੇ ਹੋ। ਹਾਰਡ ਵਰਕ ਦੇ ਵਿੱਚ ਟਾਈਮ ਜ਼ਿਆਦਾ ਲੱਗਦਾ, ਪੈਸਾ ਘੱਟ ਆ, ਪਰ ਸਮਾਰਟ ਵਰਕ ਦੇ ਵਿੱਚ ਟਾਈਮ ਘੱਟ ਲੱਗਦਾ ਅਤੇ ਪੈਸਾ ਜ਼ਿਆਦਾ ਆ। ਇੱਕ ਪਿੰਡ ਦੇ ਵਿੱਚ ਅਗਰ ਏਕਾ ਹੁੰਦਾ ਹੈ ਤਾਂ ਉਹ ਆਪਣੇ ਸਾਰੇ ਪਿੰਡ ਨੂੰ ਰੁਜ਼ਗਾਰ 'ਤੇ ਲਾ ਸਕਦਾ, ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਔਰਤਾਂ ਅਤੇ ਆਦਮੀਆਂ ਨੂੰ, ਸਾਰਿਆਂ ਨੂੰ ਕੰਮ 'ਤੇ ਲਾ ਸਕਦਾ, ਬਟ ਏਕਾ ਹੋਣਾ ਜ਼ਰੂਰੀ ਆ। ਏਕਾ ਕਿਵੇਂ ਹੋਊਗਾ? ਜਿਵੇਂ ਕਿ ਸਟਾਰਟਿੰਗ ਦੇ ਵਿੱਚ 100 ਬੱਚਾ ਚੁਣ ਲਓ, 100 ਬੱਚੇ ਨੇ ਆਪਣਾ ਆਪਣਾ ਚੈਨਲ ਬਣਾ ਲਿਆ, ਆਪਣਾ ਨਾਮ ਰੱਖਤਾ। ਉਹਨਾਂ ਨੇ ਕੀ ਕਰਨਾ, ਵੀਡੀਓ ਡੇਲੀ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਪਾਉਣੀ ਆ ਅਤੇ ਉਹ ਵੀਡੀਓ ਸਾਰੇ ਪਿੰਡ ਨੇ ਦੇਖਣੀ ਆ। ਆਪਣੇ ਪਿੰਡ ਦੇ ਬੱਚੇ ਦੀ ਵੀਡੀਓ ਦੇਖ ਕੇ ਉਹਨੂੰ ਲਾਈਕ ਅਤੇ ਅੱਗੇ ਸ਼ੇਅਰ ਕਰਨਾ। ਤੁਹਾਨੂੰ ਇੱਕ ਮਹੀਨੇ ਦੇ ਵਿੱਚ ਰਿਜ਼ਲਟ ਮਿਲ ਜੂ। ਬਾਕੀ ਬੱਚਿਆਂ ਨੂੰ ਸਿੱਖਣ ਨੂੰ ਮਿਲੂਗਾ ਕਿ ਵੀਡੀਓ ਕਿਵੇਂ ਪਾਈ ਜਾਂਦੀ ਹੈ, ਕਿਵੇਂ ਆਪਾਂ ਉਹਨੂੰ ਵਧੀਆ ਬਣਾ ਸਕਦੇ ਹਾਂ, ਐਡਿਟ ਕਿਵੇਂ ਕਰ ਸਕਦੇ ਹਾਂ। ਰੋਜ਼-ਰੋਜ਼ ਤੁਸੀਂ ਨਵਾਂ ਸਿੱਖੋਗੇ, ਇੱਕ ਵਾਰੀ ਉਤਰ ਕੇ ਦੇਖੋ। ਅਤੇ ਕਈ ਲੋਕ ਮੈਨੂੰ ਕਹਿਣਗੇ ਕਿ ਇਹਦੇ ਵਿੱਚ ਗਾਲਾਂ ਦਿੰਦੇ ਨੇ ਲੋਕ, ਪੁੱਠਾ ਸਿੱਧਾ ਬੋਲਦੇ ਨੇ। ਉਹ ਜ਼ਰੂਰੀ ਥੋੜ੍ਹਾ ਆ ਤੁਸੀਂ ਨੇ ਵਿਸ਼ਾ ਹੀ ਛਿੱਤਰਾਂ ਵਾਲਾ ਕਰਨਾ ਯਾਰ। ਵਿਸ਼ੇ ਦੁਨੀਆ ਭਰ ਦੇ ਵਿੱਚ ਬਹੁਤ ਨੇ, ਕੋਈ ਸਿੱਖਿਆ ਵਾਲਾ ਵਿਸ਼ਾ ਚੂਜ਼ ਕਰੋ। ਕੋਈ ਇਹ ਥੋੜ੍ਹਾ ਵੀ ਤੁਸੀਂ ਲੱਕ ਹਿਲਾ ਕੇ ਜਾਂ ਭੰਗੜੇ ਪਾ ਕੇ ਉਲਟਾ ਪੁਲਟਾ ਬੋਲ ਕੇ ਗਾਲਾਂ ਖਾਣ ਵਾਲਾ ਹੀ ਕੰਮ ਕਰਨਾ। ਕੋਈ ਹੋਰ ਕੰਮ ਕਰ ਲਓ ਯਾਰ, ਕੋਈ ਵਿਸ਼ਾ ਚੁਣ ਲਓ, ਵਧੀਆ ਵਿਸ਼ਾ ਚੁਣ ਲਓ। ਕਿਸੇ ਦਾ ਡਰਾਇੰਗ ਆ, ਕਿਸੇ ਦਾ ਮਿਊਜ਼ਿਕ ਆ, ਕੋਈ ਧਾਰਮਿਕ ਗਾਣੇ ਗਾਉਂਦਾ, ਕੋਈ ਵਧੀਆ ਗਾਣੇ ਗਾਉਂਦਾ, ਕੋਈ ਲਿਖਦਾ, ਕੋਈ ਲੇਖਕ ਆ। ਕੋਈ ਵੀ ਵਿਸ਼ਾ ਹੋਵੇ ਜਿਹੜਾ ਤੁਹਾਨੂੰ ਲੱਗਦਾ ਕਿ ਦੁਨੀਆ ਨੂੰ ਸੇਧ ਦੇਣ ਵਾਲਾ, ਉਹ ਵਿਸ਼ਾ ਸਿਲੈਕਟ ਕਰੋ ਅਤੇ ਉਹ 'ਤੇ ਵੀਡੀਓ ਪਾਓ। ਪਹਿਲਾਂ ਪਿੰਡ ਦਾ ਏਕਾ ਕਰੋ। ਜੇ ਪਿੰਡ ਤੁਹਾਡੇ ਨਾਲ ਆ, ਮੈਨੂੰ 3 ਸਾਲ ਹੋਇਆ ਕਾਮਯਾਬ ਹੋਣ ਲਈ ਲੱਗਿਆ, ਮੈਨੂੰ ਕੋਈ ਸੇਧ ਨਹੀਂ ਮਿਲੀ ਸੀ, ਬਟ ਮੈਂ ਹੁਣ ਲੋਕਾਂ ਨੂੰ ਸੇਧ ਦੇਣਾ ਚਾਹੁੰਦਾ ਕਿ ਇਹ ਕੋਈ ਇੰਨਾ ਔਖਾ ਕੰਮ ਨਹੀਂ ਹੈਗਾ। ਹਾਂ, ਪਹਿਲਾਂ ਪਹਿਲਾਂ ਪੈਸਾ ਵੀ ਖਰਚ ਕਰਨਾ ਪੈਂਦਾ, ਥੋੜ੍ਹਾ ਬਹੁਤ ਪੈਸਾ ਵੀ ਲੱਗੂ, ਕੁਛ ਇੰਸਟਰੂਮੈਂਟ ਲੈਣੇ ਪੈਣਗੇ, ਲਾਈਟਾਂ ਲੈਣੀਆਂ ਪੈਣਗੀਆਂ, ਵਧੀਆ ਮੋਬਾਇਲ ਲੈਣਾ ਪਊਗਾ, ਵਧੀਆ ਮਾਈਕ ਲੈਣੇ ਪੈਣਗੇ, ਉਹ ਕਰਨਾ ਪੈਣਾ। ਜੇ ਤੁਸੀਂ ਡਿਜੀਟਲ ਤਰੀਕੇ ਦੀ ਇਨਕਮ ਚਾਹੁੰਦੇ ਹੋ ਤਾਂ ਉਹ ਖਰੀਦਣਾ ਪੈਣਾ। ਜੀ ਪਹਿਲਾਂ ਪਹਿਲਾਂ ਤੁਸੀਂ ਬਿਨਾਂ ਮਾਈਕ ਤੋਂ ਕਰ ਲਓ, ਬਿਨਾਂ ਉਹ ਤੋਂ ਕਰ ਲਓ, ਜਦੋਂ ਤੁਹਾਨੂੰ ਇੰਟਰਸਟ ਹੋ ਗਿਆ, ਵਧੀਆ ਤੁਹਾਨੂੰ ਲੱਗਿਆ ਕਿ ਹਾਂ ਤੁਸੀਂ ਵਧੀਆ ਕਰ ਸਕਦੇ ਹੋ ਕੁਛ, ਤਾਂ ਉਸ ਤੋਂ ਬਾਅਦ ਪੈਸੇ ਲਾ ਲਿਓ। ਆਪਾਂ ਖੇਤੀ ਕਰ ਰਹੇ ਹਾਂ, ਖੇਤੀ ਦੇ ਵਿੱਚ ਬੀਜ ਪਾਉਂਦੇ ਹਾਂ, DAP ਪਾਉਂਦੇ ਹਾਂ, ਯੂਰੀਆ ਪਾਉਂਦੇ ਹਾਂ, ਸਪਰੇਆਂ ਕਰਦੇ ਹਾਂ, ਉਹ 'ਤੇ ਵੀ ਪੈਸੇ ਲੱਗਦੇ ਨੇ। ਬਟ ਉਹ ਤੁਸੀਂ 6 ਮਹੀਨਿਆਂ ਵਾਸਤੇ ਹੈ, 6 ਮਹੀਨਿਆਂ ਬਾਅਦ ਫਸਲ ਵੱਢੀ, ਉਦੋਂ ਪਹਿਲਾਂ ਆਪਾਂ ਖਾ ਜਾਂਦੇ ਹਾਂ। ਬਟ ਇਸ ਦੇ ਉੱਪਰ ਜੇ ਤੁਸੀਂ ਇੱਕ ਵੀਡੀਓ ਪਾਉਂਦੇ ਹੋ, ਅੱਜ ਚੱਲਦੀ ਹੈ, ਤੁਹਾਡੀ ਸਾਰੀ ਜ਼ਿੰਦਗੀ ਉਹ ਚੱਲੀ ਗਈ, ਥੋੜ੍ਹੀ ਥੋੜ੍ਹੀ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਤੁਹਾਡੇ ਆਉਂਦਾ ਰਹੂਗਾ। 3-4 ਸਾਲਾਂ 'ਚ ਤੁਸੀਂ ਇੰਨੀਆਂ ਕੁ ਵੀਡੀਓ ਬਣਾ ਲਓਗੇ ਕਿ ਤੁਹਾਡੀ ਅੱਗੇ ਆਉਣ ਵਾਲੀ ਪੁਸ਼ਤਾਂ ਨੂੰ ਕੰਮ ਕਰਨ ਦੀ ਲੋੜ ਨਹੀਂ, ਉਸੇ ਤੋਂ ਤੁਹਾਨੂੰ ਪੈਸਾ ਵਧੀਆ ਬਣੀ ਜਾਊਗਾ। ਤੁਸੀਂ ਇੱਕ ਵਾਰੀ ਲੱਗ ਕੇ ਦੇਖੋ, ਜੇ ਤੁਹਾਨੂੰ ਕੋਈ ਦਿੱਕਤ ਹੁੰਦੀ ਹੈ ਮੇਰੇ ਕੋਲੇ ਸੰਗਰੂਰ ਆ ਜਾਓ, ਮੈਂ ਸਾਰਾ ਕੁਛ ਦੱਸ ਦੂੰਗਾ, ਨਾ ਮੈਂ ਤੁਹਾਡੇ ਤੋਂ ਕੋਈ ਪੈਸਾ ਲਵਾਂ, ਕਿਉਂਕਿ ਮੈਨੂੰ ਪਤਾ ਪਹਿਲਾਂ ਪਹਿਲਾਂ ਮਿਹਨਤ ਕਰਨ ਵੇਲੇ ਥੋੜ੍ਹਾ ਜਿਹਾ ਔਖਾ ਲੱਗਦਾ। ਮੈਂ ਵੀ ਸਵੇਰੇ 2:30 ਵਜੇ ਉੱਠਦਾ ਰਿਹਾ, ਬਟ ਹੁਣ ਕੰਮ ਚੱਲ ਪਿਆ, ਹੁਣ ਮੈਨੂੰ ਉੱਠਣ ਦੀ ਲੋੜ ਨਹੀਂ, 5-6 ਵਜੇ ਉੱਠਦਾ ਹੁਣ ਨੋਰਮਲੀ। ਅਤੇ ਵਧੀਆ ਗਰਾਊਂਡ ਜਾਂਦੇ ਹਾਂ, ਗਰਾਊਂਡ 'ਚ ਕੰਮ ਕਰਦੇ ਹਾਂ, ਬੱਚਿਆਂ ਤੋਂ ਪ੍ਰੈਕਟਿਸ ਲਵਾਉਂਦੇ ਹਾਂ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਕਿ ਦੇਖੋ, ਖੇਤੀ ਤਾਂ ਆਪਾਂ ਸਾਰੇ ਕਰਦੇ ਹਾਂ, ਦਿਹਾੜੀਆਂ ਆਪਾਂ ਸਾਰੇ ਕਰਦੇ ਹਾਂ, ਉਹ ਇੱਕ hardwork ਆ ਗਿਆ ਖੇਤੀ। ਚਲੋ ਕਰੋ, ਉਹ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਖੇਤੀ ਛੱਡੋ, ਖੇਤੀ 'ਚ ਕੀ ਕਰਦੇ ਹੋ ਉਹਦੀ ਡੇਲੀ ਵੀਡੀਓ ਬਣਾਓ, ਕਿਉਂਕਿ ਬਾਹਰਲੇ ਜਿਹੜੇ ਆਪਣੇ ਲੋਕ ਨੇ ਪੰਜਾਬ ਦੇ ਵਿੱਚੋਂ ਗਏ ਹੋਏ ਨੇ, ਉਹ ਇਹੋ ਜਿਹਾ ਕੁਛ ਦੇਖਣਾ ਪਸੰਦ ਕਰਦੇ ਨੇ, ਉਹ ਆਪਣੇ ਪੰਜਾਬ ਦੇ ਨਾਲ ਜੁੜਨਾ ਪਸੰਦ ਕਰਦੇ ਆ, ਕਿਉਂਕਿ ਉਹ ਇੱਥੋਂ ਦੀ ਮਿੱਟੀ ਦੀ ਖੁਸ਼ਬੂ ਉਹਨਾਂ ਨੂੰ ਬਹੁਤ ਉਹ ਯਾਦ ਆਉਂਦੀ ਹੈ ਵੀ ਯਾਰ ਵਾਕਈ ਸਾਡਾ ਪੰਜਾਬ ਕਿੰਨਾ ਵਧੀਆ ਸੀ, ਉਹ ਦੇਖਣਾ ਪਸੰਦ ਕਰਦੇ ਆ। ਜਦੋਂ ਕੋਈ ਲੋਕ ਦੇਖਣਾ ਪਸੰਦ ਕਰਦਾ, ਫਿਰ ਤੁਸੀਂ ਦਿਖਾਉਣਾ ਪਸੰਦ ਕਾਸ ਤੋਂ ਨਹੀਂ ਕਰਦੇ? ਤੁਹਾਡਾ ਜਾਂਦਾ ਕੀ ਇਹਦੇ ਵਿੱਚ? ਸਿਰਫ ਵੀਡੀਓ ਪਾਉਣੀਆਂ ਨੇ, ਵੀਡੀਓ ਪਾ ਕੇ ਥੋੜ੍ਹਾ ਗਾਣੇ ਗੂਣੇ ਲਾ ਕੇ ਵਧੀਆ ਬਣਾ ਕੇ ਉਹਨੂੰ ਐਡਿਟ ਕਰਕੇ ਪਾਓ। ਜੇ ਇੰਨਾ ਕੁ ਕੰਮ ਕਰਨ ਨਾਲ ਤੁਹਾਨੂੰ ਕੋਈ ਵਧੀਆ ਦੋ ਪੈਸੇ ਜੁੜਦੇ ਨੇ, ਜੋੜੋ ਯਾਰ, ਆਪਣਾ ਕੀ ਜਾਂਦਾ। ਕਈ ਯੂਟਿਊਬਰਾਂ ਨੂੰ ਐਵੇਂ ਹੋ ਜਾਂਦਾ, ਡਰ ਹੋ ਜਾਂਦਾ ਵੀ ਸਾਡੇ ਵਾਲੀ ਟ੍ਰੈਫਿਕ ਆ ਕਿਤੇ ਉੱਧਰ ਨਾ ਚਲੀ ਜਾਵੇ। ਉਹ ਭਰਾਵੋ, ਤੁਹਾਡੇ ਕੋਈ ਫਰਕ ਨਹੀਂ ਪੈਂਦਾ। ਜਿਹੜੇ ਇਹ ਤੋਂ ਪੈਸੇ ਕਮਾਉਣ ਵਾਲੇ ਨੇ ਉਹ ਸਿਰਫ 5% ਲੋਕ ਨੇ ਮੇਰੇ ਹਿਸਾਬ ਨਾਲ, 95% ਲੋਕ ਦੇਖਣ ਵਾਲੇ ਨੇ। ਕਿਉਂ ਨਾ ਫਿਰ ਆਪਾਂ ਦੇਖਣ ਵਾਲਿਆਂ 'ਚੋਂ ਦਿਖਾਉਣ ਵਾਲੇ 'ਚ ਆ ਜਾਈਏ। ਦਿਖਾਉਣ ਵਾਲਿਆਂ 'ਚ ਆਉਣਾ ਤਾਂ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ, ਥੋੜ੍ਹਾ ਜਿਹਾ ਸਿੱਖਣਾ ਪੈਣਾ। ਜੇ ਤੁਸੀਂ ਤਿਆਰ ਹੋ, ਜੇ ਥੋੜ੍ਹਾ ਜਿਹਾ ਦਿਖਾ ਕੇ ਪੈਸੇ ਕਮਾ ਸਕਦੇ ਹੋ, ਦਿਖਾਓ, ਪਰ ਮਾੜਾ ਨਾ ਦਿਖਾਓ, ਗਲਤ ਨਾ ਦਿਖਾਓ ਕਿਸੇ ਨੂੰ। ਪੰਜਾਬ ਦੀ ਸ਼ੋਭਾ ਕਰਾਉਣੀ ਆਪਾਂ ਨੇ, ਕੋਈ ਇਹ ਨਹੀਂ ਹੈਗਾ ਵੀ ਕੋਈ ਲਾਹਨਤਾਂ ਨਾ ਪਾਵੇ ਵੀ ਇਹੋ ਜਿਹਾ ਕੁਛ ਨਾ ਦਿਖਾਈਏ।
ਸੋ ਅਗਰ ਤੁਹਾਡੇ ਬੱਚੇ ਚਾਹੁੰਦੇ ਨੇ ਕਿ ਇਹੋ ਜਿਹੀ ਵੀਡੀਓ ਪਾਉਣੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਜਿੰਨਾ ਕੁ ਮੇਰੇ ਤੋਂ ਹੋਈ ਮੈਂ ਹੈਲਪ ਕਰੂੰਗਾ, ਬਾਕੀ ਵੀ ਪਰਮਾਤਮਾ ਦੇ ਹੱਥ ਆ। ਪਹਿਲਾਂ ਕਹਿੰਦੇ ਸੀ ਕਿ ਪੈਰ ਆਪਣੀ ਚਾਦਰ ਦੇਖ ਕੇ ਪਸਾਰੋ, ਪਰ ਨਹੀਂ, ਕਹਾਵਤ ਉਲਟੀ ਹੋ ਗਈ ਹੁਣ। ਤੁਸੀਂ ਮਿਹਨਤ ਕਰੋ, ਚਾਦਰ ਆਪਾਂ ਡਬਲ ਬੈੱਡ ਵਾਲੀ ਲੈ ਲਾਂਗੇ। ਬਾਕੀ ਮਿਹਨਤ ਇੰਨੀ ਕਰੋ ਕਿ ਚਾਦਰ ਨੂੰ ਆਪਣੇ ਆਪ ਹੀ ਵਧਣਾ ਪਵੇ। ਜੇ ਤੁਹਾਡੇ 'ਚ ਜਨੂੰਨ ਹੈਗਾ ਵੀਡੀਓ ਬਣਾਉਣ ਦਾ ਤਾਂ ਸਾਡੇ ਨਾਲ ਜੁੜੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਹਾਂ, ਇੱਕ ਗੱਲ ਧਿਆਨ ਦੇ ਵਿੱਚ ਰੱਖਿਓ, ਜੇ ਤੁਸੀਂ ਕਿਸੇ ਤੋਂ ਉਮੀਦ ਲਾਈ ਬੈਠੇ ਹੋ ਕਿ ਆਪਾਂ ਵੀਡੀਓ ਬਣਾਵਾਂਗੇ, ਆਪਣੇ ਰਿਸ਼ਤੇਦਾਰ, ਆਪਣੇ ਸਕੇ ਸੰਬੰਧੀ, ਆਪਣੇ ਨਜ਼ਦੀਕੀ, ਆਪਣੇ ਯਾਰ ਦੋਸਤ ਆਪਣੇ ਵੀਡੀਓ ਸ਼ੇਅਰ ਕਰਨਗੇ, ਤਾਂ ਭੁੱਲ ਜਿਓ, ਇੱਥੇ ਕੋਈ ਤੁਹਾਡਾ ਸਾਥ ਨਹੀਂ ਦੇਊਗਾ। ਇੱਕ ਦੋ ਹੁੰਦੇ ਨੇ ਸਾਥ ਦੇਣ ਵਾਲੇ, ਬਾਕੀ ਤਾਂ ਸਾਰੇ ਲੱਤਾਂ ਖਿੱਚਣ ਵਾਲੇ ਹੀ ਹੈ। ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੀ ਹੁੰਦਾ। ਸੋ ਮਿਹਨਤ ਕਰਨੀ ਤੁਹਾਨੂੰ ਪੈਣੀ ਆ, ਸਿਖਾ ਅਸੀਂ ਜ਼ਰੂਰ ਦੇਵਾਂਗੇ। ਮੈਂ ਕੋਸ਼ਿਸ਼ ਕਰਦਾ ਰਹਿਣਾ ਕਿ ਤੁਹਾਡੇ ਬੱਚੇ ਪੈਰਾਂ 'ਤੇ ਖੜ੍ਹੇ ਹੋ ਜਾਣ, ਮਿਹਨਤ ਕਰਨ, ਵਧੀਆ ਪੈਸੇ ਬਣਾਉਣ। ਬਾਕੀ ਤੁਸੀਂ ਵੀ ਕੋਸ਼ਿਸ਼ ਕਰੋ ਬੱਚੇ ਨੂੰ ਮੋਟੀਵੇਟ ਕਰਨ ਦੀ। ਅਗਰ ਜ਼ਰੂਰਤ ਪੈਂਦੀ ਹੈ ਸਾਡੇ ਨਾਲ ਗੱਲ ਕਰ ਸਕਦੇ ਹੋ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਆ ਕਰੋ। ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਅਤੇ ਅਸੀਂ ਹੋਰ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ।